ਰਾਜਪੁਰਾ ਦੇ ਸਿੰਘ ਫਰਨੀਚਰ ਤੋਂ ਹੋਇਆ ਜੀ ਲੋਕਾਂ ਦਾ ਭਾਰੀ ਇਕੱਠ। ਤੇਰਾਂ ਅਪ੍ਰੈਲ ਤੋਂ ਲੈ ਕੇ ਇੱਕ ਮਈ ਤੱਕ ਫਰਨੀਚਰ ਮਿਲਣ ਜਾ ਰਿਹਾ ਜੀ ਫੈਕਟਰੀ ਰੇਟਾਂ ਤੇ।
ਇਹ ਜਿਹੜਾ ਡੋਲ ਬੈੱਡ ਹੈ ਜੀ, ਇਹਦਾ ਮਾਰਕੀਟ ਰੇਟ ਹੈਗਾ ਬਾਰਾਂ ਹਜ਼ਾਰ, ਸਾਢੇ ਬਾਰਾਂ ਹਜ਼ਾਰ ਰੁਪਏ, ਪਰ ਆਪਾਂ ਇਹ ਆਫਰ ਲਾਈ ਹੈ, ਜਿਹੜਾ ਬੰਦਾ ਸ਼ੇਅਰ ਕਰਕੇ ਆਏਗਾ, ਸ਼ੇਅਰ ਟੂ ਗਰੁੱਪ ਕਰੇਗਾ, ਵੀਡੀਓ ਲਾਈਕ ਕਰੇਗਾ, ਵਿਸਾਖੀ ਤੇ ਸਿਰਫ ਔਰ ਸਿਰਫ ਸਾਢੇ ਦਸ ਹਜ਼ਾਰ ਰੁਪਏ ਦਾ ਬੈੱਡ ਹੈ ਜੀ ਇਹ। ਉਸ ਤੋਂ ਬਾਅਦ ਇਹ ਆ ਜਾਏਗਾ ਜੀ, ਇਹ ਸਾਰਾ ਟੀਕ ਵਿੱਚ ਬਣਿਆ ਹੋਇਆ ਹੈ ਜੀ, ਗੋਲਡਨ ਕਲਰ ਹੈ ਇਹਦਾ, ਨੈਚੁਰਲ ਕਲਰ ਜੀ।
ਅੱਛਾ, ਇਹ ਭਾਜੀ ਪਲਾਈ 'ਚ ਬਣਿਆ ਹੁੰਦਾ, ਭਾਰਾ ਬੜਾ ਨਾ ਇਹ।
ਸਾਰਾ ਸਾਰੀ ਓਨੀਅਮ ਪਲਾਈ ਲੱਗੀ ਹੋਈ ਹੈ, ਪਲਾਈ ਕਟਿੰਗ ਹੈ ਜੀ ਸਾਰੀ। ਹਰ ਵਾਰੀ ਵਿੱਚ ਵੜ ਕੇ ਦਿਖਾਣਾ ਤੁਸੀਂ, ਹੈ ਨਾ ਜੀ?
ਅੱਛਾ, ਮੈਂ ਉਹੀ ਕਹਿੰਦਾ ਵਿੱਚ ਵੜ ਕੇ ਦਿਖਾਣਾ, ਮੈਂ ਤਾਂ ਹੀ ਮੈਂ ਕਿਹਾ ਪੁੱਛ ਕੇ ਵਿੱਚ ਵੜਾਂ।
ਹਾਂ, ਹਰ ਵਾਰੀ ਹਰ ਵਾਰੀ ਕੁਆਲਿਟੀ ਕੁਝ ਸਪੈਸ਼ਲ ਕਰਨ ਦੀ ਕੋਸ਼ਿਸ਼ ਕਰੀਏ ਵੀ ਹਾਂ, ਕਸਟਮਰ ਨੂੰ ਕੁਝ ਨਾ ਕੁਝ ਨਵਾਂ ਦਈਏ। ਇਹ ਜਿਹੜਾ ਮਾਰਕੀਟ ਰੇਟ ਹੈ ਇਹਦਾ ਜੀ, ਪੰਦਰਾਂ ਹਜ਼ਾਰ ਪਲੱਸ ਰੇਟ ਹੈ ਇਹਦਾ, ਪਰ ਜਿਹੜਾ ਸਾਡੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਕੇ ਆਏਗਾ, ਠੀਕ ਹੈ, ਉਸ ਨੂੰ ਇਹ ਲੱਗੇਗਾ ਟੀਕ ਵਾਲਾ ਬੈੱਡ ਸਾਢੇ ਬਾਰਾਂ ਹਜ਼ਾਰ ਰੁਪਏ ਦਾ ਜੀ।
ਜੀ ਜੀ।
ਇਹ ਵਾਲਾ ਸੋਫਾ ਹੈ ਜੀ, ਪੰਜ ਸੀਟਰ ਦਾ, ਲੈਦਰ ਲੁੱਕ ਚ ਬਣਿਆ ਹੋਇਆ, ਲੈਦਰ ਸਵੈਟ ਲੱਗੀ ਹੋਈ ਹੈ।
ਅੱਛਾ, ਇਹ ਸਾਰਾ ਸਵੈਟ ਲੈਦਰ ਦਾ ਲੈਦਰ ਦਾ ਬਣਿਆ ਨਾ।
ਬਿਲਕੁਲ ਬਿਲਕੁਲ, ਚਾਲੀ ਡੈਸਟੀ ਸ਼ੀਟ ਲੱਗੀ ਹੋਈ ਹੈ ਐਚ ਆਰ ਦੀ ਜੀ।
ਓਕੇ, ਅੱਛਾ, ਇਹ ਮਤਲਬ ਉਹ ਜਿਹੜੀ ਕਹਿੰਦੇ ਵਧੀਆ ਵਾਲੀ ਹੁੰਦੀ ਨਾ।
ਹਾਂਜੀ, ਫੁੱਲ ਗਾਰੰਟੀ ਪੰਜ ਸਾਲ ਦੀ ਦਬਣ ਦੀ। ਪੰਜ ਸਾਲ ਵਿੱਚ ਦਬ ਗਿਆ, ਖਰਾਬ ਹੋ ਗਿਆ, ਪੀਸ ਨਵਾਂ ਦੇਵਾਂਗਾ ਜੀ।
ਅੱਛਾ, ਇਹ ਅੱਛਾ ਚੇਂਜ ਕਰਕੇ ਦਿਆਂਗੇ ਨਾ ਆਪਾਂ।
ਹਰ ਵਾਰੀ ਤਰ੍ਹਾਂ ਦਾ ਬਿਲਕੁਲ, ਹਾਂ, ਚੇਂਜ ਕਰਕੇ ਦੇਵਾਂਗਾ। ਪੰਜ ਸਾਲ ਵਿੱਚ ਦਬ ਗਿਆ ਸੋਫਾ, ਖਰਾਬ ਹੋ ਗਿਆ, ਚੇਂਜ ਕਰਕੇ ਦੇਵਾਂਗਾ ਸੋਫਾ।
ਹਾਂ ਹਾਂ,
ਜੈਸੇ ਇਹਦਾ ਹੈਗਾ ਸੋਲਾਂ ਹਜ਼ਾਰ ਰੁਪਏ ਮਾਰਕੀਟ ਰੇਟ ਹੈ ਜੀ, ਉਹ ਹੁੰਦਾ ਬੱਤੀ ਡੈਸਟੀ, ਅਠਾਈ ਡੈਸਟੀ, ਪਰ ਆਪਾਂ ਪਾਉਂਦੇ ਹਾਂ ਚਾਲੀ ਡੈਸਟੀ, ਆਪਾਂ ਦੇਵਾਂਗੇ ਇਹ ਸਿਰਫ ਔਰ ਸਿਰਫ ਸਾਢੇ ਬਾਰਾਂ ਹਜ਼ਾਰ ਰੁਪਏ ਦਾ ਪੰਜ ਸੀਟਰ ਵਿਦ ਵੀਡੀਓ ਸ਼ੇਅਰ ਕਰਕੇ ਆਏਗਾ ਜੀ।
ਓਕੇ। ਤੇ ਜਿਹੜਾ ਇਹ ਦੇਣਾ ਉਹਨੂੰ ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ।
ਇਸ ਦੇ ਨਾਲ ਨਾਲ ਜਿਹੜਾ ਬੰਦਾ, ਜਿਹੜਾ ਕਸਟਮਰ ਸਾਡੀ ਵੀਡੀਓ ਨੂੰ ਲਾਈਕ ਕਰੇਗਾ, ਸ਼ੇਅਰ ਕਰੇਗਾ, ਸ਼ੇਅਰ ਟੂ ਗਰੁੱਪ ਕਰੇਗਾ, ਉਹਨਾਂ ਚੋਂ ਤਿੰਨ ਕਸਟਮਰ ਨੂੰ ਆਪਾਂ ਬਿਲਕੁਲ ਫ੍ਰੀ ਦੇਵਾਂਗੇ ਇਹ L C D।
ਅੱਛਾ, ਮਤਲਬ ਇਹ ਇਹਦੇ ਵਾਸਤੇ ਕੋਈ ਪਰਚੇਜ਼ਿੰਗ ਤਾਂ ਨਹੀਂ ਕਰਨੀ ਪੈਣੀ ਹੈ?
ਨਹੀਂ, ਕੁਝ ਵੀ ਪਰਚੇਜ਼ਿੰਗ ਨਹੀਂ ਕਰਨੀ ਪਏਗੀ,
ਮਤਲਬ ਸਿਰਫ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਸ਼ੇਅਰ ਟੂ ਗਰੁੱਪ ਕਰਨਾ ਹੈ, ਤਿੰਨ ਜਣਿਆਂ ਨੂੰ ਐਲ ਈ ਡੀ ਬਿਲਕੁਲ ਫ੍ਰੀ ਹੈ।
ਸ਼ੇਅਰ ਟੂ ਗਰੁੱਪ ਕਰਨਾ ਜੀ। ਹਾਂਜੀ ਹਾਂਜੀ। ਉਸ ਤੋਂ ਬਾਅਦ ਇਹ ਆ ਗਿਆ ਜੀ ਪੀੜਾ ਸੈੱਟ ਜੀ, ਇਹ ਡੇਕ ਦਾ ਬਣਿਆ ਹੋਇਆ ਜੀ।
ਤੇ
ਇਹਦੀ ਗੱਦੀਆਂ ਬਾਹਰ ਤਿਆਰ ਹੋ ਰਹੀਆਂ, ਇਹਦੀ ਗੱਦੀ ਵੀ ਚਾਲੀ ਡੈਸਟ ਵਿੱਚ ਤਿਆਰ ਹੋ ਰਹੀਆਂ ਜੀ। ਇਹ ਕਮਰਸ਼ੀਅਲ ਆ ਗਿਆ ਜੀ, ਪੰਜ ਸੀਟਰ ਕਮਰਸ਼ੀਅਲ ਸੋਫਾ, ਜੋ ਡੇਲੀ ਰੂਟੀਨ ਵੀ ਯੂਜ਼ ਕਰਨਾ, ਲਗਾਤਾਰ ਦਿਨ ਰਾਤ ਯੂਜ਼ ਹੋਣਾ ਜਿੱਥੇ, ਉੱਥੇ ਕਾਮਯਾਬ ਸੋਫਾ ਹੈ।
ਓਕੇ, ਹਾਂ ਹਾਂ, ਜਿੱਦਾਂ ਮਤਲਬ ਕਿ ਕਿਸੇ ਨੇ ਆਪਣੇ ਬੰਦੇ ਨੂੰ ਦੁਕਾਨ ਤੇ ਲਾਣਾ ਹੋਵੇ ਜਾਂ ਕਿੱਦਾਂ।
ਹਾਂਜੀ ਹਾਂਜੀ ਹਾਂਜੀ। ਇਹ ਆ ਗਿਆ ਜੀ ਸੱਤ ਸੀਟਰ, ਪੰਜ ਸੀਟਰ ਤੋਂ ਬਾਅਦ ਇਹ ਸਟਾਰਟ ਹੋ ਜਾਂਦਾ ਸੋਫਾ, ਵਿਦ ਟੇਬਲ ਆ ਗਿਆ ਇਹਦੇ, ਪਿੱਲੋ ਆਏ ਜਾਂਦੇ ਜੀ, ਐਲ ਕਾਰਨਰ ਕਹਿੰਦੇ ਛੋਟਾ ਵਾਲਾ ਇਹਨੂੰ ਆਪਾਂ ਜੀ, ਠੀਕ ਹੈ।
ਓਕੇ, ਜੀ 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 ਜੀ। ਓਕੇ,
ਇਹ ਹੈਗਾ ਸੋਫਾ ਚੌਵੀ ਹਜ਼ਾਰ ਰੁਪਏ ਦਾ, ਸੱਤ ਸੀਟਰ ਵਿਦ ਟੇਬਲ, ਉੱਪਰ ਗਲਾਸ ਹੈ ਜੀ ਇਹਦੇ, ਠੀਕ ਹੈ।
ਗਲਾਸ ਲਾ ਕੇ ਆਏਗਾ ਨਾ ਜੀ।
ਪਰ ਇਸ ਟਾਈਮ ਵਿਸਾਖੀ ਤੇ ਆਫਰ ਜਿਹੜੀ ਲਾਈ ਹੈ ਆਪਾਂ, ਸਾਢੇ ਅਠਾਰਾਂ ਹਜ਼ਾਰ ਰੁਪਏ ਦਾ ਸੋਫਾ ਦੇ ਦੇਵਾਂਗੇ, ਸਿਰਫ ਪੰਦਰਾਂ ਦਿਨ ਲਈ ਇਹ ਆਫਰ।
ਭਾਜੀ ਸਾਢੇ ਅਠਾਰਾਂ ਹਜ਼ਾਰ ਰੁਪਏ ਦੇ ਦਾਂਗੇ ਜੀ, ਟੇਬਲ ਨਾਲ ਦੇਣੀ ਹੈ ਨਾ।
ਸਾਢੇ ਅਠਾਰਾਂ ਹਜ਼ਾਰ ਰੁਪਏ ਦਾ ਪਲੱਸ ਪੰਜ ਸਾਲ ਦੀ ਗਰੰਟੀ, ਟੇਬਲ ਨਾਲ ਉੱਪਰ ਗਲਾਸ ਵੀ ਲਗਾ ਕੇ ਦੇਵਾਂਗੇ ਜੀ, ਪਰ ਸਿਰਫ ਹੈਗਾ ਪੰਦਰਾਂ ਦਿਨ ਲਈ ਆਫਰ ਹੈ ਇਹ ਵਿਸਾਖੀ ਤੋਂ।
ਵਾਹ ਜੀ ਵਾਹ, ਕੀ ਬਾਤ ਹੈ। ਹਾਂ, ਤੇ ਇਹ 'ਚ ਭਾਈ ਮੈਂ ਪੁੱਛਣਾ ਸੀ ਜੇ ਇਹਦੇ 'ਚ ਕੋਈ ਹੋਰ ਕਲਰ ਲੈਣਾ ਹੋਵੇ ਕਿਸੇ ਨੇ।
ਇਹ ਹੈਗਾ ਜੀ ਬਰਾਊਨ ਕਲਰ ਹੈ, ਬਰਾਊਨ ਕਰੀਮ ਹੈ ਜੀ। ਉਸ ਤੋਂ ਬਾਅਦ ਗ੍ਰੇ ਕਲਰ ਆ ਗਿਆ ਜੀ, ਇਹ ਮੋਸ਼ੇ ਵਿੱਚ ਆ ਗਿਆ ਜੀ।
ਅੱਛਾ, ਆ ਵੀ ਆ ਗਿਆ ਜੀ।
ਮੋਸ਼ੇ ਤੋਂ ਬਾਅਦ ਇਹ ਆ ਗਿਆ ਜੀ, ਫਿਰ ਬਰਾਊਨ ਮੋਸ਼ਾ ਆ ਗਿਆ ਜੀ।
ਜੀ ਜੀ
ਸਾਰੇ ਸੇਮ ਰੇਟ 'ਚ ਆ, ਫੁੱਲ ਗਾਰੰਟੀ ਹੈ, ਪਰ ਸਿਰਫ ਹੈਗੀ ਪੰਦਰਾਂ ਦਿਨ ਲਈ ਆਫਰ ਹੈ ਜੀ।
ਜੀ, ਹੈ ਨਾ ਭਾਜੀ।
ਉਸ ਤੋਂ ਬਾਅਦ ਇਹ ਵੱਡੇ ਸੋਫੇ ਆ ਜਾਣਗੇ ਜੀ, ਇਹ ਨੌਂ ਸੀਟਰ ਹੈ ਜੀ, ਦਸ ਸੀਟਰ ਹੈ, ਗਿਆਰਾਂ ਸੀਟਰ ਹੈ ਜੀ।
ਜੀ ਜੀ ਜੀ। ਓਕੇ, ਹਾਂ ਹਾਂ ਹਾਂ।
ਉਸ ਤੋਂ ਬਾਅਦ ਸ਼ਾਹੀ ਮਰਹਾ ਸੋਫਾ ਹੈਗਾ ਜੀ, ਇਹ ਸੋਫਾ ਹੈਗਾ ਜੀ, ਠੀਕ ਹੈ, ਬਹੁਤ ਵਧੀਆ ਬਲੈਕ ਲੁੱਕ 'ਚ ਹੈਗਾ ਜੀ, ਬਹੁਤ ਵਿਕਦਾ ਸੋਫਾ ਇਹ।
ਅੱਛਾ, ਬਿਲਕੁਲ ਬਿਲਕੁਲ। ਆਹ ਭਾਜੀ ਬੜਾ ਪ੍ਰੀਮੀਅਮ ਜਿਹਾ ਸੋਫਾ ਨਾ ਯਾਰ। ਹਾਂ ਹਾਂ। ਅੱਛਾ, ਇਹ ਨਾਲ ਕੱਪ ਹੋਲਡਰ ਆ ਗਏ ਇਸ ਨਾਲ।
ਕੱਪ ਬਾਜੂ ਨੇ, ਕੱਪ ਸਟੋਰ। ਹਾਂਜੀ ਹਾਂਜੀ ਬਿਲਕੁਲ।
ਤੇ ਭਾਈ ਮੈਂ ਇੱਕ ਹੋਰ ਚੀਜ਼ ਪੁੱਛਣੀ ਸੀਗੀ, ਜਿੱਦਾਂ ਇਹ ਨੌਂ ਸੀਟਰ ਹੈ, ਉਹ ਸੱਤ ਸੀਟਰ ਸੀਗਾ, ਜੇ ਕਿਸੇ ਨੇ ਆਪਣੇ ਮਤਲਬ ਸਪੇਸ ਦੇ ਅਕੋਰਡਿੰਗਲੀ ਬਣਵਾਉਣਾ ਹੋਵੇ,
ਜੋ ਮਰਜ਼ੀ ਜੋ ਮਰਜ਼ੀ, ਜਿੱਦਾਂ ਦਾ ਮਰਜ਼ੀ ਸਾਈਜ਼ ਤਿਆਰ ਕਰਾ ਸਕਦੇ ਹੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਜੀ ਤੁਸੀਂ?
ਪਿੰਡ ਨੈਣਾ ਤੋਂ ਜੀ।
ਓਕੇ, ਤੇ ਕਿੱਦਾਂ ਸਮਾਨ ਕਿੱਦਾਂ ਲੱਗਿਆ ਜੀ?
ਸਮਾਨ ਬਹੁਤ ਵਧੀਆ
ਜੀ। ਰੇਟ ਵਗੈਰਾ ਜਿੱਦਾਂ?
ਹਾਂਜੀ, ਰੇਟ ਠੀਕ ਹੈ।
ਹਾਂ ਹਾਂ।
ਤੇ ਬਲਜਿੰਦਰ ਸਿੰਘ ਚੰਗੇ ਸੁਭਾਅ ਦੇ ਗੁਰਸਿੱਖ ਬੰਦੇ ਆ ਜੀ।
ਜੀ ਜੀ।
ਤੇ ਅਸੀਂ ਪਰਸੋਂ ਹੀ ਸੋਫਾ ਲੈ ਕੇ ਗਏ ਆ।
Okay okay.
ਬਹੁਤ ਵਧੀਆ ਲੱਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਭਾਜੀ, ਕਿੱਥੋਂ ਆਏ ਤੁਸੀਂ?
ਬਾਈ ਜੀ, ਰਾਜਪੁਰਾ ਤੋਂ।
ਰਾਜਪੁਰਾ ਤੋਂ ਆਏ। ਤੇ ਕਿੱਦਾਂ ਸਮਾਨ ਵਗੈਰਾ ਦੇਖਿਆ, ਕਿੱਦਾਂ ਦਾ ਲੱਗਿਆ ਜੀ?
ਵਧੀਆ ਵੀਰੇ ਸਮਾਨ, ਪਹਿਲਾਂ ਵੀ ਲੈ ਕੇ ਗਏ ਆ ਦੋ ਕੁੜੀਆਂ ਦੇ ਵਿਆਹ ਦਾ ਸਮਾਨ।
ਜੀ, ਤੇ ਰੇਟ ਵਗੈਰਾ ਕਿੱਦਾਂ ਇਹਨਾਂ ਦੇ?
ਰੇਟ ਠੀਕ ਹੈ ਵੀਰੇ, ਜਿਹੜਾ ਸੇਲ ਲਾਉਂਦੇ ਆ ਪੰਤਾਲੀ ਹਜ਼ਾਰ ਇਕਵੰਜਾ ਹਜ਼ਾਰ ਵਾਲੀ ਫਿੱਟ ਹੈ ਬਿਲਕੁਲ।
ਜੀ
ਇਹ ਹੈਗਾ ਜੀ ਗਿਆਰਾਂ ਸੀਟਰ ਸੋਫਾ ਜੀ, ਹੈਵੀ ਬੈਕ ਹੈ ਇਹਦੀ, ਸਾਰੀ ਐਚ ਆਰ ਦੀ ਪੰਜਾਹ ਡੈਸਟੀ ਸ਼ੀਟ ਲੱਗੀ ਵੀ ਇਹਦੇ ਵਿੱਚ ਜੀ।
ਮਤਲਬ ਜਿੰਨਾ ਵੀ ਆਪਾਂ ਸਮਾਨ ਦਿਖਾਣੇ ਪਏ, ਸਾਰਿਆਂ 'ਚ ਪ੍ਰੀਮੀਅਮ ਕੁਆਲਿਟੀ ਲੱਗੀ
ਪ੍ਰੀਮੀਅਮ ਕੁਆਲਿਟੀ ਹੋਏਗੀ ਜੀ। ਇਹ ਇਹ ਸੋਫਾ ਸਭ ਤੋਂ ਵਧੀਆ ਹੈਵੀ ਸੋਫਾ, ਨਾਲ ਚੇਅਰ ਹੈ ਇਹਦੇ ਜੀ।
ਅੱਛਾ, ਇਹ ਭਾਜੀ ਚੇਅਰ ਅਲੱਗ ਜੀ ਹੈ ਯਾਰ ਨਾਰਮਲ
ਇਹ ਬੈਕ ਵਾਲੀ ਚੇਅਰ ਨੇ ਸ਼ਾਹੀ ਜੀ, ਠੀਕ ਹੈ, ਔਰ ਇਹਦੀ ਬੈਕ ਹੈਵੀ ਹੈ, ਮੈਟੈਲਿਕ ਇਹਦੇ ਪੈਰ ਲੱਗੇ ਹੋਏ ਨੇ ਜੀ, ਤਿੰਨ ਬਾਈ ਦਾ ਟੇਬਲ ਹੈ।
ਓਕੇ। ਅੱਛਾ, ਇਹ ਸਾਰੀ ਗੋਲਡਨ ਕਲਰ ਲੱਗੀ ਨਾ।
ਦੋ ਇਹਦੇ ਨਾਲ ਡਬਲ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇਹ ਚ ਪੰਜਾਹ ਡੈਸਟੀ ਸ਼ੀਟ ਲੱਗੀ ਹੋਈ ਹੈ ਜੀ। ਇਹਦੀ ਸੱਤ ਸਾਲ ਦੀ ਗਾਰੰਟੀ ਹੈ ਜੀ।
ਅੱਛਾ, ਉਹ ਪੰਜ ਸਾਲ ਦੀ ਸੀ, ਇਹਦੀ ਸੱਤ ਸਾਲ ਦੀ ਹੈ।
ਪੰਜ ਸਾਲ ਦੀ ਗਾਰੰਟੀ ਹੈ, ਦੋ ਸਾਲ ਦੀ ਵਾਰੰਟੀ ਵਧਾਤੀ ਇਹਦੇ ਵਿੱਚ ਜੀ।
ਕੀ ਬਾਤ ਹੈ ਜੀ।
ਠੀਕ ਹੈ ਜੀ, ਬਹੁਤ ਵਧੀਆ ਸੋਫਾ ਹੈ ਜੀ। ਇਹ ਸਿਰਫ ਸਰਪ੍ਰਾਈਜ਼ ਰੇਟ ਰੱਖਿਆ ਹੋਇਆ ਇਹਦਾ, ਕਸਟਮਰ ਨੂੰ ਰੇਟ ਨਹੀਂ ਦੱਸਾਂਗੇ ਆਪਾਂ। ਉਸ ਤੋਂ ਬਾਅਦ ਇਹ ਸ਼ਾਹੀ ਸੋਫਾ ਆ ਗਿਆ, ਮਹਾਰਾਜਾ ਸੋਫਾ ਜੀ।
ਇਹ ਭਾਜੀ ਜਿੱਦਾਂ ਇਹ ਦੁਬਈ ਦੇ ਸ਼ੇਖ ਸ਼ੂਕ ਮੇਰੇ ਖਿਆਲ ਉੱਥੇ ਉਹਨਾਂ ਕੋਲ ਹੁੰਦੇ ਨਾ ਇਦਾਂ ਦੇ ਸੋਫੇ।
ਮੈਂ ਹੁਣ ਸ਼ੁਰੂ ਕੀਤਾ, ਇਹ ਜਗ੍ਹਾ ਦੀ ਪ੍ਰੋਬਲਮ ਕਰਕੇ ਆਪਾਂ ਪਹਿਲੇ ਨਹੀਂ ਬਣਾ ਪਾਉਂਦੇ ਸੀਗੇ।
ਜੀ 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 ਜੀ।
ਪਰ ਇਹ ਹੁਣ ਸਟਾਰਟ ਕੀਤਾ ਹੈ ਸੋਫਾ ਆਪਾਂ, ਦੇਖੋ ਜੀ, ਸਾਰਾ ਹੈਵੀ ਹੈ।
ਰਾਜਿਆਂ ਲਈ ਆ ਰਹੀ ਹੈ ਇੱਥੇ ਬਹਿ ਕੇ।
ਬਿਲਕੁਲ ਬਿਲਕੁਲ। ਇਹ ਵੀ ਪੰਜਾਹ ਡੈਸਟ ਵਿੱਚ ਬਣਿਆ ਹੋਇਆ ਜੀ, ਸੱਤ ਸਾਲ ਦੀ ਫੁੱਲ ਗਾਰੰਟੀ ਹੈ ਇਹਦੀ, ਵਿਦ ਟੇਬਲ ਹੈ, ਉੱਪਰ ਇਹਦੇ ਗਲਾਸ ਆਏਗਾ ਜੀ। ਗਲਾਸ ਲਗਾਉਣਾ ਜਾਂ ਮਾਰਬਲ ਲਗਾਉਣਾ ਤੁਹਾਡੀ ਮਰਜ਼ੀ ਹੈ ਜੀ।
ਅੱਛਾ ਅੱਛਾ।
ਵੈਸੇ ਮਾਰਕੀਟ ਪ੍ਰਾਈਸ ਹੈਗਾ ਇੱਕ ਲੱਖ ਪਲੱਸ ਇਹਦਾ ਰੇਟ ਹੈ ਜੀ, ਇੱਕ ਲੱਖ ਪੰਜ ਦਾ, ਇੱਕ ਲੱਖ ਦਸ, ਇੱਕ ਪੰਦਰਾਂ ਦਾ ਮਾਰਕੀਟ ਵਿੱਚ ਵੀ ਵੇਚੀ ਜਾਂਦੇ ਆ ਜੀ ਦੁਕਾਨਦਾਰ।
ਬਿਲਕੁਲ।
ਠੀਕ ਹੈ, ਪਰ ਆਪਾਂ ਵਿਸਾਖੀ ਤੇ ਆਫਰ ਲਾਈ ਹੈ ਜੀ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰੇਗਾ, ਸ਼ੇਅਰ ਟੂ ਗਰੁੱਪ ਕਰੇਗਾ, ਲਾਈਕ ਐਂਡ ਸ਼ੇਅਰ ਕਰਕੇ ਆਏਗਾ, ਉਸ ਨੂੰ ਸੋਫਾ ਦੇਵਾਂਗੇ ਆਪਾਂ ਓਨਲੀ ਅੱਸੀ ਹਜ਼ਾਰ ਰੁਪਏ ਦਾ ਜੀ।
ਅੱਸੀ ਹਜ਼ਾਰ ਆ ਭਾਈ, ਤਿੰਨੇ ਚੀਜ਼ਾਂ ਆ ਗਈਆਂ ਨਾ ਜੀ,
ਤਿੰਨੇ ਚੀਜ਼ਾਂ ਵਿੱਚ ਟੇਬਲ ਹੈ ਜੀ, ਉੱਪਰ ਗਲਾਸ ਲੈ ਲਓ, ਠੀਕ ਹੈ ਜੀ, ਮਾਰਬਲ ਲਓਗੇ ਮਾਰਬਲ ਦਾ ਅਲੱਗ ਰੇਟ
ਮਾਰਬਲ ਦਾ ਅਲੱਗ ਲੱਗ ਜਾਏਗਾ, ਮਤਲਬ ਇਹ ਟੇਬਲ ਤੇ ਗਲਾਸ ਵਿੱਚ ਹੀ ਦੇਣਾ।
ਹਾਂਜੀ।
ਤੇ ਭਾਜੀ ਆਪਾਂ ਗੱਲ ਕਰੀਏ ਤੇ ਬੈੱਡਾਂ ਦੇ ਕਿੰਨੇ ਕੁ ਡਿਜ਼ਾਈਨ ਆਪਣੇ ਕੋਲ ਅਵੇਲੇਬਲ ਹੁੰਦੇ ਜੀ?
ਆਪਣੇ ਕੋਲ ਹਰ ਟਾਈਮ ਚਾਲੀ ਤੋਂ ਪੰਜਾਹ ਬੈੱਡ ਪਏ ਹੁੰਦੇ ਆ ਜੀ, ਅਵੇਲੇਬਲ ਹੁੰਦੇ ਆ।
ਅੱਛਾ, ਇਹ ਰੈਡੀ ਕਿੱਥੇ ਹੁੰਦੇ ਆ ਜੀ?
ਤਿਆਰ ਹੁੰਦੇ ਨੇ ਜੀ।
ਬਿਲਕੁਲ ਜੀ।
ਔਰ ਦੂਸਰੀ ਗੱਲ, ਅਗਰ ਕਿਸੇ ਨੂੰ ਕੱਲੀ ਬੈਕ ਔਰ ਫਰੰਟ ਚਾਹੀਦਾ, ਉਹ ਵੀ ਤਿਆਰ ਹੁੰਦੇ ਨੇ ਆਪਣੇ ਕੋਲੇ। ਠੀਕ ਹੈ ਜੀ। ਬੈਕ ਔਰ ਫਰੰਟ ਲੈਣਾ, ਤੁਹਾਡੇ ਕੋਲ ਬੈੱਡ ਹੈਗਾ, ਕਈ ਵਾਰ ਬੈੱਡ ਪੁਰਾਣਾ ਹੋ ਜਾਂਦਾ ਨਾ, ਬਾਕਸ ਵਧੀਆ ਹੁੰਦੇ ਨੇ ਵਿਆਹ ਦੇ, ਅਗਲਾ ਨਹੀਂ ਚੇਂਜ ਕਰਨੇ ਚਾਹੁੰਦਾ।
ਬਿਲਕੁਲ ਜੀ।
ਬੈਕ ਔਰ ਫਰੰਟ ਤਿਆਰ ਕਰਨਾ, ਹੈ।
ਉਹਦੇ ਨਾਲ ਸਾਰੇ ਬੈੱਡ ਦੀ ਲੁੱਕ ਬਦਲ ਜਾਂਦੀ ਜਿੱਦਾਂ ਇਹ ਮੈਂ ਦੇਖਦਾ ਸਾਰੇ ਕੁਸ਼ਨ ਵਾਲੇ ਆ, ਇਹ ਬੈਕ ਲੈਦਰ ਵਗੈਰਾ 'ਚ ਵੀ ਮਿਲ ਜਾਣਗੇ ਆਪਣੇ ਕੋਲ?
ਹਾਂ, ਲੁੱਕ ਬਦਲ ਜਾਂਦੀ ਹੈ। ਜਿੱਦਾਂ ਮਰਜ਼ੀ ਤਿਆਰ ਕਰਾ ਲਓ ਜੀ, ਲੈਦਰ ਵਿੱਚ ਕਰਾਣਾ, ਸਵਾਈਟ ਵਿੱਚ ਕਰਾਣਾ ਹੈ, ਠੀਕ ਹੈ, ਉਹੀ ਤਿਆਰ ਕਰ ਸਕਦੇ ਆਪਾਂ ਜੀ। ਇਹ ਬੈੱਡ ਹੈਗਾ ਪੀਯੂ ਪੋਲਿਸ਼ ਜੀ, ਸਾਰਾ ਨੌਂ ਫੁੱਟ ਬੈਕ ਆ, ਸਾਈਡ ਟੇਬਲ ਅਲੱਗ ਤੋਂ ਇਹਦੇ।
ਅੱਛਾ, ਇਹ ਨਾਲ ਸਾਈਡਾਂ ਆ ਜਾਣਗੀਆਂ।
ਇਹ ਗਰੂਫ ਵਿੱਚ ਸਾਈਡ ਟੇਬਲ ਬਣੇ ਹੋਏ ਨੇ ਇਹ ਮਾਰਕੀਟ ਦਾ ਜਿਹੜਾ ਅਠਾਈ ਹਜ਼ਾਰ ਇਕੱਤੀ ਹਜ਼ਾਰ ਦੀ ਰੇਂਜ ਬੈੱਡ ਵਿਕਦਾ ਜੀ ਇਹ, ਪਰ ਅਸੀਂ ਵਿਸਾਖੀ ਤੇ ਆਫਰ ਲਾਈ ਹੈ, ਠੀਕ ਹੈ, ਸਿਰਫ ਪੰਦਰਾਂ ਦਿਨ ਲਈ ਇਹ ਬੈੱਡ ਦੇਵਾਂਗੇ ਆਪਾਂ ਬਾਈ ਹਜ਼ਾਰ ਰੁਪਏ ਦਾ।
ਜੀ ਜੀ।
ਬਾਈ ਹਜ਼ਾਰ ਦਾ ਉਹਨੂੰ ਦੇਣਾ ਬੈੱਡ ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ ਜੀ।
ਅੱਛਾ, ਇਹ ਬਾਈ ਹਜ਼ਾਰ ਰੁਪਏ ਦਾ ਦਿਆਂਗੇ।
ਔਰ ਇਹਦੀ ਮੇਨ ਕੀ ਇਹਦਾ ਹੈਗਾ ਜੀ, ਇਹ ਪੀਯੂ ਪਾਲਿਸ਼ ਹੈ, ਪੀਲਾਪਨ ਨਹੀਂ ਆਏਗਾ ਇੱਥੇ ਕਦੇ ਵੀ।
ਉਹ ਇਹ ਪੀਲਾ ਨਹੀਂ ਹੋਏਗਾ, ਇਹ ਜਿੱਦਾਂ ਐਸ ਹੈਗਾ ਇੱਦਾਂ ਹੀ ਰਹੇਗਾ ਨਾ ਜੀ?
ਨਾ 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 ਨਾ, ਨਹੀਂ ਜੀ ਨਹੀਂ। ਇਹਦੀ ਸਾਈਡ ਤੋਂ ਡਿਜ਼ਾਈਨਿੰਗ ਦੇਖੋ ਜੀ, ਇਹਦੀ ਥੱਲੇ ਪੀਯੂ ਪਾਲਿਸ਼ ਆ ਗਈ, ਉੱਪਰ ਫੈਬਰਿਕ ਲੱਗਿਆ ਹੋਇਆ ਜੀ।
ਓਕੇ, ਅੱਛਾ, ਸਾਰਾ ਉਧਰ ਆ ਗਿਆ, ਆ ਫਰੰਟ ਵਾਲਾ ਆ ਗਿਆ ਨਾ ਜੀ ਇਹਦਾ।
ਠੀਕ ਹੈ ਜੀ।
ਜੀ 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 ਜੀ।
ਔਰ ਸਾਰਾ ਅਠਾਰਾਂ ਐਮ ਪਲਾਈ ਵਿੱਚ ਬਣਿਆ ਹੋਇਆ ਜੀ। ਹੁਣ ਤੁਹਾਨੂੰ ਦਿਖਾ ਰਿਹਾ ਅਨਬ੍ਰੇਕੇਬਲ ਫਰਨੀਚਰ ਜੀ, ਜਿਸ ਦੀ ਬਿਲਕੁਲ ਬਿਲਕੁਲ, ਇਹ ਆਨਲਾਈਨ ਬਹੁਤ ਡਿਮਾਂਡ ਹੈ ਇਸ ਦੀ ਜੀ।
ਅਨਬ੍ਰੇਕੇਬਲ ਫਰਨੀਚਰ ਵੀ ਹੁੰਦਾ ਭਾਜੀ? ਜੀ ਜੀ।
ਮੈਟੈਲਿਕ ਵਿੱਚ ਬਣਿਆ ਹੋਇਆ ਇਹ ਸਾਰਾ, ਠੀਕ ਹੈ।
ਓਕੇ।
ਜਿੱਦਾਂ ਮਰਜ਼ੀ ਇਹਨੂੰ ਸੁੱਟੀ ਜਾਓ, ਜਿੱਦਾਂ ਮਰਜ਼ੀ ਕਰੀ ਜਾਓ।
ਅੱਛਾ, ਕੁਛ ਨਹੀਂ ਹੋਣਾ ਇਹਨੂੰ ਭਾਜੀ?
ਬਿਲਕੁਲ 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 ਜੀ। ਇਹ ਲਓ ਜੀ, ਬਿਲਕੁਲ ਬਿਲਕੁਲ, ਇਹਨੂੰ ਕੁਝ ਵੀ ਨਹੀਂ ਹੋਏਗਾ ਜੀ।
ਇਹ ਭਾਜੀ ਮੈਂ ਵੀ ਟਰਾਈ ਕਰਨਾ ਇਹ ਕਰੀ। ਅੱਛਾ, ਕੁਛ ਨਹੀਂ ਹੋਣਾ ਇਹਨੂੰ। ਓਕੇ।
ਠੀਕ ਹੈ, ਜਿੱਦਾਂ ਮਰਜ਼ੀ ਕਾਫੀ ਟੇਬਲ ਵੀ ਯੂਜ਼ ਕਰੋ, ਠੀਕ ਹੈ ਜੀ, ਗਾਰਡਨ ਵੀ ਯੂਜ਼ ਕਰੋ।
ਅੱਛਾ, ਇਹ ਇਹਦਾ ਸੈੱਟ ਬਣ ਗਿਆ ਨਾ, ਦੋ ਚੇਅਰ ਆ ਗਈਆਂ, ਨਾਲ ਟੇਬਲ ਆ ਗਿਆ ਜੀ।
ਠੀਕ ਹੈ ਜੀ। ਹਾਂਜੀ ਬਿਲਕੁਲ ਜੀ, ਦੋ ਚੇਅਰ ਇੱਕ ਨਾਲ ਪੂਰਾ ਸੈੱਟ ਹੈ ਜੀ, ਟੇਬਲ ਹੈ।
ਹਾਂ।
ਠੀਕ ਹੈ ਜੀ।
ਜੀ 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 ਜੀ।
ਇਹ ਆਪਾਂ ਦੇਵਾਂਗੇ, ਵਿਸਾਖੀ ਤੇ ਆਫਰ ਲਾਈ ਹੈ ਆਪਾਂ।
ਹਾਂ।
ਵੈਸੇ ਹੈ ਬਾਰਾਂ ਹਜ਼ਾਰ ਰੁਪਏ ਦਾ, ਇਸ ਟਾਈਮ ਆਪਾਂ ਦੇ ਰਹੇ ਹਾਂ ਅੱਠ ਹਜ਼ਾਰ ਰੁਪਏ ਦਾ।
ਅੱਠ ਹਜ਼ਾਰ ਰੁਪਏ ਚ ਦੋ ਕੁਰਸੀਆਂ ਆ ਗਈਆਂ, ਨਾਲ ਟੇਬਲ ਵੀ ਆ ਗਿਆ।
ਅੱਠ ਹਜ਼ਾਰ, ਬਿਲਕੁਲ ਬਿਲਕੁਲ। ਇਹਨੂੰ ਬੈੱਡਰੂਮ 'ਚ ਲਗਾਓ, ਠੀਕ ਹੈ ਜੀ, ਕਾਫੀ ਰੂਮ 'ਚ ਲਾਓ, ਜਿੱਥੇ ਮਰਜ਼ੀ ਲਗਾਓ ਇਹਨੂੰ ਜੀ।
ਇਹ ਲੋਕੀ ਵੀ ਇਹ ਮੇਰੇ ਹਿਸਾਬ ਨਾਲ ਲਾਉਣ ਵਗੈਰਾ ਚਲਾਉਂਦੇ ਆ ਜੀ ਸਵੇਰੇ ਅਖਬਾਰ ਵਗੈਰਾ ਪੜ੍ਹਨ ਵਾਸਤੇ।
ਇਹਦੀ ਇਹਦੀ ਵੇਖੋ, ਇਹਦੀ ਇਹ ਵੇਖੋ, ਡਬਲ ਵਾਲਾ ਆ ਗਿਆ ਸੈੱਟ ਜੀ ਇਹ ਵਾਲਾ, ਇਹ ਅੰਦਰ ਵੀ ਚਲਾਇਆ ਜਾਂਦਾ ਹੈ।
ਅੱਛਾ, ਇਹ ਡਬਲ ਵਾਲਾ ਆ ਗਿਆ। ਇਹ ਇਹ ਤਾਂ ਫਿਰ ਮੇਰੇ ਹਿਸਾਬ ਨਾਲ ਹੋਊਗਾ ਤੇਰਾਂ ਚੌਦਾਂ ਹਜ਼ਾਰ ਰੁਪਏ ਦਾ ਭਾਜੀ।
ਠੀਕ ਹੈ, ਇਹ ਮਾਰਕੀਟ ਹੈਗਾ ਇਹਦਾ ਪਚਵੰਜਾ ਸੌ ਛੇ ਹਜ਼ਾਰ ਰੇਟ ਹੈ ਇਹਦਾ ਆਨਲਾਈਨ।
ਅੱਛਾ, ਇਕੱਲੇ ਟੇਬਲ ਦਾ?
ਆਨਲਾਈਨ ਇਹਦਾ ਰੇਟ ਛੇ ਹਜ਼ਾਰ ਪਚਵੰਜਾ ਸੌ ਰੁਪਏ ਹੈ, ਪਰ ਆਪਾਂ ਪੂਰਾ ਹੁਣ ਸੈੱਟ ਦੇ ਰਹੇ ਹਾਂ ਨੌ ਹਜ਼ਾਰ ਰੁਪਏ ਦਾ ਡਬਲ ਵਾਲਾ, ਦੋ ਕੁਰਸੀਆਂ ਦੋ ਟੇਬਲ, ਨੌ ਹਜ਼ਾਰ ਰੁਪਏ ਦਾ।
ਹਾਂ। ਅੱਛਾ, ਕੁਰਸੀਆਂ ਨਾਲ ਦੋ ਆ ਗਏ, ਇਹ ਨੌ ਹਜ਼ਾਰ ਰੁਪਏ 'ਚ।
ਡਿਜ਼ਾਈਨ ਬਹੁਤ ਨੇ ਜੀ ਇਹ 'ਚ, ਘੱਟੋ ਘੱਟ ਵੀ ਦਸ ਡਿਜ਼ਾਈਨ ਪਏ ਆ ਆਪਣੇ ਕੋਲੇ।
ਹਾਂ।
ਠੀਕ ਹੈ ਜੀ।
ਅੱਛਾ, ਆ ਮਤਲਬ ਵੱਡਾ ਆ ਗਿਆ ਜੀ।
ਇਹ ਲਓ ਜੀ, ਇਹ ਅੰਦਰ ਚਲਾ ਜਾਂਦਾ ਜੀ।
ਜੀ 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 ਜੀ। ਓਕੇ।
ਠੀਕ ਹੈ ਜੀ। ਇਹਦੀ ਆਨਲਾਈਨ ਬਹੁਤ
ਅੱਛਾ, ਇਹ ਅੱਛਾ ਜਿੰਨੇ ਵੀ ਡਬਲ ਵਾਲੇ ਜਿੰਨੇ ਵੀ ਡਬਲ ਵਾਲੇ ਆ, ਉਹ ਸਾਰੇ ਥੱਲੇ ਨਾਲ ਸੈੱਟ ਹੋ ਜਾਣਗੇ।
ਸਾਰੇ, ਹਾਂਜੀ ਹਾਂਜੀ, ਇਹ ਆਨਲਾਈਨ ਬਹੁਤ ਡਿਮਾਂਡ ਹੈ ਇਸ ਦੀ ਜੀ।
ਜੀ ਜੀ।
ਠੀਕ ਹੈ, ਇਹ ਰਾਉਂਡ ਵਿੱਚ ਆ ਗਿਆ ਜੀ।
ਓਕੇ ਓਕੇ। ਜੀ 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 ਜੀ।
ਠੀਕ ਹੈ, ਇਹ ਲਓ, ਇਹ ਬੰਨਿਆ ਹੋਇਆ ਹੈ।
ਓਕੇ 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 ਕਿਸੇ ਨੂੰ ਰਾਉਂਡ 'ਚ ਚਾਹੀਦਾ, ਸਕੁਏਅਰ 'ਚ ਚਾਹੀਦਾ, ਹਰ ਤਰ੍ਹਾਂ ਦਾ ਸਾਈਜ਼ ਹੈਗਾ ਨਾ ਜੀ।
ਇਹ ਦੇਖੋ, ਇਹਦੇ ਵਿੱਚ ਹਾਂ ਇਹਦੇ ਵਿੱਚ ਬੁੱਕ ਰੈਕ ਵੀ ਹੋ ਜਾਏਗਾ, ਨਾਲ ਉੱਪਰ ਕਾਫੀ ਟੇਬਲ ਹੋ ਜਾਏਗਾ ਆਪਣਾ, ਬੈੱਡ ਦੇ ਸਾਈਡ ਤੇ ਰੱਖਣਾ ਆਪਣਾ ਸਾਈਡ ਟੇਬਲ ਯੂਜ਼ ਕਰ ਸਕਦੇ, ਜਿੱਦਾਂ ਮਰਜ਼ੀ ਯੂਜ਼ ਕਰ ਸਕਦੇ ਹੋ।
ਓਕੇ। ਜੀ ਜੀ।
ਅਨਬ੍ਰੇਕੇਬਲ ਹੈ, ਉੱਪਰ ਬੈਠਣਾ ਤੁਸੀਂ ਉੱਪਰ ਬੈਠ ਸਕਦੇ ਹੋ।
ਬਿਲਕੁਲ ਜੀ। ਅੱਛਾ, ਇਹ ਭਾਰ ਚੱਲੇਗਾ ਭਾਜੀ? ਇਹ ਸੁੱਖ ਨਾਲ ਮੇਰਾ ਹੋਇਆ ਵੀ ਸੌ ਕਿਲੋ ਪਿਆ ਇਹ।
ਬਿਲਕੁਲ ਬਿਲਕੁਲ, ਵੇਖੋ, ਬਿਲਕੁਲ ਨਹੀਂ ਟੁੱਟੇਗਾ ਜੀ ਇਹ।
ਅੱਛਾ, ਇਹਨੂੰ ਕੁਝ ਨਹੀਂ ਹੋਣਾ ਨਾ?
ਇਹ ਬਹੁਤ ਡਿਮਾਂਡ ਹੈ ਇਸ ਦੀ, ਆਨਲਾਈਨ ਮੈਂ ਸਰਚ ਕੀਤਾ ਸੀਗਾ, ਇਹ ਆਨਲਾਈਨ ਬਹੁਤ ਵਿਕਦਾ ਇਹ।
ਜੀ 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 ਜੀ।
ਇਹ ਆ ਗਈ ਚੇਅਰ, ਪਲਾਸਟਿਕ ਦੀ ਚੇਅਰ ਆਪਣੇ ਕੋਲੇ।
ਅੱਛਾ, ਇਹ ਸਾਰੀਆਂ ਮਤਲਬ ਆ ਗਈਆਂ ਚੇਅਰਾਂ ਹੁਣ।
ਬਿਲਕੁਲ,
ਪਹਿਲਾਂ ਨਹੀਂ, ਪਹਿਲਾਂ ਚੇਅਰਾਂ ਨਹੀਂ ਸੀ, ਹੁਣ ਆਈਆਂ ਨਾ ਭਾਜੀ?
ਹਾਂਜੀ ਹਾਂਜੀ, ਹੌਲੀ ਹੌਲੀ ਵਧਾ ਰਹੇ ਆ ਜਿੱਦਾਂ ਜਿੱਦਾਂ ਮਤਲਬ ਸੈਟਿੰਗ ਹੋ ਰਹੀ ਹੈ।
ਜੀ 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 ਜੀ।
ਇਹ ਹੈਗੇ ਜੀ ਤਿੰਨ ਸਾਲ ਦੀ ਫੁੱਲ ਗਾਰੰਟੀ ਜੀ।
ਓਕੇ। ਤੇ ਇਹ 'ਚ ਕਾਹਦੀ ਵਾਰੰਟੀ ਆਣੀ ਭਾਜੀ?
ਤੁਸੀਂ ਇਹ ਵੀ ਅਨਬ੍ਰੇਕੇਬਲ ਹੈ ਜੀ। ਇਹ ਵੇਖੋ ਜੀ, ਵੇਖੋ ਜੀ, ਜਿੱਦਾਂ ਮਰਜ਼ੀ ਸੁੱਟੋ ਜੀ, ਇਹ ਟੁੱਟੇਗੀ ਨਹੀਂ।
ਅਨਬ੍ਰੇਕੇਬਲ, ਤਿੰਨ ਸਾਲ ਵਾਰੰਟੀ। ਉਹ ਭਾਜੀ ਇੱਕ ਮਿੰਟ, ਇਹ ਭਾਜੀ ਇਹ ਤਾਂ ਪਲਾਸਟਿਕ ਹੈ, ਮੇਰੇ ਹਿਸਾਬ ਨਾਲ ਟੁੱਟੂਗਾ ਹੀ। ਥੋੜੀ ਉੱਚੀ ਸੁੱਟ ਕੇ ਦੇਖ ਨਾ ਇਹ।
ਨਾ ਜੀ ਨਾ, ਬਿਲਕੁਲ ਨਹੀਂ। ਸੁੱਟੋ ਜੀ ਸੁੱਟੋ, ਜਿੱਦਾਂ ਮਰਜ਼ੀ ਸੁੱਟੋ।
ਅੱਛਾ, ਕੁਛ ਨਹੀਂ ਹੋਣਾ ਇਹਨੂੰ?
ਨਹੀਂ ਜੀ, ਸਿੱਧਾ ਸੁੱਟੋ, ਤੁਸੀਂ ਗਲਤ ਸੁੱਟ ਰਹੇ ਹੋ।
ਅੱਛਾ, ਇਹ ਕੀ ਬਾਤ ਹੈ ਜੀ।
ਇਹ ਲਓ, ਆ ਲਓ ਜੀ,
ਅੱਛਾ, ਤਿੰਨ ਸਾਲ ਚ ਜੇ ਬਾਈ ਚਾਂਸ ਟੁੱਟ ਗਈ ਭਾਜੀ?
ਨਹੀਂ ਟੁੱਟੇਗੀ ਜੀ, ਆਨਲਾਈਨ ਗਾਰੰਟੀ ਹੈ ਜੀ ਇਹਦੀ।
ਹਾਂ।
ਲਓ, ਠੀਕ ਹੈ ਜੀ, ਜਿੱਦਾਂ ਮਰਜ਼ੀ ਯੂਜ਼ ਕਰੋ।
ਓਕੇ। ਅੱਛਾ, ਜਿੱਦਾਂ ਮਰਜ਼ੀ ਚੜੋ।
ਇਹ ਸਕੈਨਰ ਲੱਗਿਆ ਹੋਇਆ ਜੀ ਇਹਦਾ, ਆਨਲਾਈਨ ਤੁਸੀਂ ਪ੍ਰਾਈਸ ਵੀ ਚੈੱਕ ਕਰੋਗੇ, ਹਜ਼ਾਰ ਰੁਪਏ ਦੀ ਇੱਕ ਕੁਰਸੀ ਹੈ ਜੀ।
ਓਕੇ ਓਕੇ
ਠੀਕ ਹੈ ਜੀ, ਪਰ ਇਹ ਆਪਾਂ ਬਹੁਤ ਸਸਤੀ ਕੁਰਸੀ ਦੇ ਰਹੇ ਹਾਂ।
ਹੂੰ ਹੂੰ।
ਠੀਕ ਹੈ, ਪ੍ਰਾਈਸ ਰੱਖਾਂਗੇ ਇਹਦਾ ਸਰਪ੍ਰਾਈਜ਼ ਆਪਾਂ। ਇਹ ਸਾਰੀ ਕੁਰਸੀ ਅਨਬ੍ਰੇਕੇਬਲ ਹੈ, ਤਿੰਨ ਸਾਲ ਦੀ ਫੁੱਲ ਗਾਰੰਟੀ ਹੈ, ਜਿੱਦਾਂ ਮਰਜ਼ੀ ਟੁੱਟੇ ਚੇਂਜ ਕਰਕੇ ਦੇਵਾਂਗੇ ਜੀ।
ਤੇ ਇਹ ਚ ਕਿੰਨੇ ਕਲਰ ਕਿੰਨੇ ਹੈਗੇ ਭਾਜੀ?
ਇਹ ਚ ਛੇ ਕਲਰ ਹੈਗੇ ਨੇ ਆਪਣੇ ਕੋਲੇ ਜੀ।
ਟੋਟਲ ਛੇ ਕਲਰ ਆਪਣੇ ਕੋਲ ਮਿਲ ਜਾਣਗੇ ਜੀ।
ਬਿਲਕੁਲ ਬਿਲਕੁਲ। ਇਹ ਚ ਇਹ ਟੇਬਲ ਟੇਬਲ ਦੀ ਫੁੱਲ ਗਾਰੰਟੀ ਹੈ।
ਤੇ ਜਿਹਦਾ ਇਹ ਟੇਬਲ ਹੈਗੇ ਆ, ਟੇਬਲਾਂ ਦੀ ਵੀ ਗਾਰੰਟੀ ਹੈ ਜੀ?
ਵਿਦਆਊਟ ਆਰਮ ਲੈਣੀ, ਵਿਦਆਊਟ ਆਰਮ ਵੀ ਲੈ ਸਕਦੇ ਹੋ। ਠੀਕ ਹੈ ਜੀ, ਪੈਰਟ ਕਲਰ ਬਹੁਤ ਵਿਕਦਾ ਜੀ ਇਹ।
ਓਕੇ, ਇਹ 'ਚ ਆਹ ਡਿਜ਼ਾਈਨਿੰਗ ਵਧੀਆ ਆ ਗਈ ਨਾ ਜੀ। ਬਿਲਕੁਲ ਜੀ ਬਿਲਕੁਲ। ਅੱਛਾ, ਇਹ ਡਿਜ਼ਾਈਨਿੰਗ ਮੈਚ ਹੋ ਜਾਣਗੀਆਂ ਨਾ ਟੇਬਲ ਦੇ ਨਾਲ, ਚੇਅਰ ਆ ਗਈਆਂ, ਮੈਚ ਹੋ ਜਾਣਗੀਆਂ।
ਹਾਂਜੀ ਹਾਂਜੀ ਹਾਂਜੀ। ਇਹ ਹੈਗਾ ਜੀ ਸੋਫਾ ਕਮ ਬੈੱਡ ਦੀ ਟੋਟਲ ਲੈਂਥ ਹੁੰਦੀ ਹੈ ਜਿਹੜੀ ਛੇ ਬਾਈ ਛੇ ਦਾ ਹੁੰਦਾ ਹੈ। ਇਹ ਹੈਗਾ ਚਾਈਨਾ ਬਾਜੂ ਇਹਦੇ, ਇਹ ਮਤਲਬ ਟੋਟਲੀ ਹੈਵੀ ਬਣਦਾ ਚਾਈਨਾ ਬਾਜੂ ਵਿੱਚ, ਉੱਨੀ ਐਮ ਐਮ ਅਠਾਰਾਂ ਐਮ ਪਲਾਈ ਵਿੱਚ ਬਣਦਾ ਇਹ ਸਾਰਾ। ਇਹ ਤਕਰੀਬਨ ਸਟਾਰਟ ਹੁੰਦਾ ਆਪਣੇ ਕੋਲ ਚੌਦਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਹੈ, ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਜਿੱਦਾਂ ਕਿਸੇ ਨੇ ਰੇਂਜ ਬਣਾਉਣੀ ਹੈ, ਠੀਕ ਹੈ, ਤਾਂ ਇਹ ਤਿਆਰ ਹੁੰਦਾ ਆਪਣੇ ਕੋਲੇ। ਇਹ ਹੈਗਾ ਜੀ ਪ੍ਰੈਸ ਟੇਬਲ ਹੈ, ਇਹ ਢਾਈ ਬਾਈ ਪੰਜ ਦਾ ਕਿਸੇ ਦਾ ਆਰਡਰ ਤਿਆਰ ਕੀਤਾ ਹੈ, ਸਪੈਸ਼ਲ ਆਰਡਰ ਹੈ ਜੀ,
ਹਾਂ ਹਾਂ ਇਹ ਭਾਜੀ ਅੱਛਾ, ਇਹ ਸਪੈਸ਼ਲ ਆਰਡਰ ਤੇ ਮੈਂ ਕਿਹਾ ਉਹੀ ਸੋਚਣ ਡਿਆ, ਤੇ ਇਹ ਮਤਲਬ ਉਹਦਾ ਨਾਰਮਲ ਨਹੀਂ ਬਣਦਾ, ਇਹ ਆਰਡਰ ਤੇ ਬਣਦਾ ਨਾ ਭਾਜੀ?
ਇਹ ਆਰਡਰ ਤੇ ਬਣਦਾ ਹੈ ਜੀ।
ਹਾਂ,
ਵੈਸੇ ਜਿਹੜਾ ਨਾਰਮਲੀ ਸਾਈਜ਼ ਆਪਣੇ ਕੋਲ ਅਵੇਲੇਬਲ ਹੁੰਦੇ ਨੇ ਉਹ ਦੋ ਬਾਈ ਢਾਈ, ਦੋ ਬਾਈ ਚਾਰ, ਦੋ ਬਾਈ ਪੰਜ, ਉਹ ਆਪਣੇ ਕੋਲ ਅਵੇਲੇਬਲ ਹੁੰਦੇ ਨੇ ਹਮੇਸ਼ਾ ਹੀ, ਠੀਕ ਹੈ ਜੀ।
ਓਕੇ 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 ਓਕੇ, ਠੀਕ ਹੈ।
ਉਹ ਪੈਂਤੀ ਸੌ ਰੁਪਏ ਦੀ ਰੇਂਜ 'ਚ ਮਿਲਦਾ ਹੈ ਆਪਾਂ ਨੂੰ, ਠੀਕ ਹੈ ਜੀ।
ਹੂੰ ਹੂੰ
ਇਹ ਹੈਗਾ ਆਰਡਰ ਦਾ ਤਿਆਰ ਕੀਤਾ ਹੋਇਆ ਆਪਣੇ ਕੋਲ, ਮਤਲਬ ਵੀ ਇਹ ਵੇਖੋ ਕਾਰੀਗਰ ਲੱਗੇ, ਜੋ ਮਰਜ਼ੀ ਤਿਆਰ ਕਰਾਓ ਆਪਣੇ ਕੋਲੋਂ।
ਉਹ ਮਤਲਬ ਆਹ ਕਾਰੀਗਰ ਇੱਧਰ ਲੱਗੇ ਹੋਏ ਆ ਪਿੱਛੇ ਨਾ ਜੀ।
ਹਾਂਜੀ ਬਿਲਕੁਲ ਬਿਲਕੁਲ, ਇਹ ਸਾਰਾ ਮੈਕੇ ਵਿੱਚ ਤਿਆਰ ਹੈ, ਵਾਟਰਪ੍ਰੂਫ ਹੈਗਾ ਜੀ ਸਾਰਾ ਇਹ।
ਜੀ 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 ਹਾਂ ਹਾਂ
ਇਹ ਸਾਰੇ ਕਾਰੀਗਰ ਆਪਣੇ ਕੋਲੋਂ ਜੋ ਵੀ ਤੁਸੀਂ ਤਿਆਰ ਕਰਾਓਗੇ, ਜਿੱਦਾਂ ਦਾ ਵੀ ਤੁਸੀਂ ਤਿਆਰ ਕਰਾਉਣਾ ਚਾਹੁੰਦੇ ਹੋ, ਠੀਕ ਹੈ ਜੀ, ਕੋਲ ਬਹਿ ਕੇ ਤਿਆਰ ਕਰੋ, ਫੁੱਲ ਗਰੰਟੀ ਵਿੱਚ, ਹਨਾ, ਜ਼ਿੰਮੇਵਾਰੀ ਨਾਲ, ਹਾਂ ਹਰ ਇੱਕ ਚੀਜ਼ ਦੀ ਮਤਲਬ ਜ਼ਿੰਮੇਵਾਰੀ ਨਾਲ ਤਿਆਰ ਕਰਕੇ ਦੇਵਾਂਗੇ।
ਹਾਂ ਹਾਂ ਅੱਛਾ, ਸਮਾਨ ਹਰ ਇੱਕ ਦੀ ਗਰੰਟੀ ਆਣੀ ਆਣੀ ਹੈ ਜੀ। ਜੀ ਜੀ ਤੇ ਇੱਕ ਭਾਜੀ ਜਿਹੜੇ ਦਾਜ ਦੇ ਜਿਹੜੇ ਪੈਕੇਜ ਹੁੰਦੇ, ਉਹਦਾ ਕੀ ਸਿਸਟਮ ਹੈ?
ਉਹ ਹੈਗਾ ਆਪਣੇ ਕੋਲ ਜੀ ਤਕਰੀਬਨ ਇਕਵੰਜਾ ਹਜ਼ਾਰ ਰੁਪਏ ਦਾ ਆਫਰ ਚੱਲ ਰਹੀ, ਉਹ ਹਮੇਸ਼ਾ ਚੱਲਦੀ ਰਹਿੰਦੀ ਆਪਣੇ ਕੋਲੇ ਆਫਰ, ਠੀਕ ਹੈ ਜੀ।
ਓਕੇ, ਹਾਂ
ਉਹ ਜਿੱਦਾਂ ਗਰੀਬ ਪਰਿਵਾਰ ਲਈ ਆਪਾਂ ਵਧੀਆ ਮਤਲਬ ਬਹੁਤ ਵਧੀਆ ਆਫਰ ਲਈ ਹੋਈ ਹੈ, ਇਕਵੰਜਾ ਹਜ਼ਾਰ ਦੀਆਂ ਸੱਤ ਆਈਟਮਾਂ ਨੇ ਜੀ, ਉਹਦੇ ਵਿੱਚ ਐਲ ਸੀ ਡੀ ਹੈ, ਬੈੱਡ ਹੈ, ਗੱਦੇ, ਅਲਮਾਰੀ, ਸ਼ੀਸ਼ਾ, ਸੋਫੇ, ਟੇਬਲ, ਹਾਂ ਸੱਤ ਆਈਟਮਾਂ ਨੇ।
ਹਾਂ ਹਾਂ ਸਾਰਾ ਕੁਛ ਆ ਜਾਏਗਾ ਜੀ ਇਕਵੰਜਾ ਹਜ਼ਾਰ 'ਚ ਹੀ।
ਹਾਂ, ਉਸ ਤੋਂ ਬਾਅਦ ਇਕਾਹਠ ਹਜ਼ਾਰ ਦਾ ਆਫਰ ਹੈ ਕੰਬੋ, ਉਹਦੇ ਵਿੱਚ ਅੱਠ ਆਈਟਮਾਂ ਆ ਜਾਂਦੀਆਂ ਨੇ, ਉਹਦੇ ਵਿੱਚ ਇੱਕ ਪੇਟੀ ਵੱਧ ਜਾਂਦੀ ਹੈ, ਨਾਲ ਇੱਕ ਪ੍ਰੈਸ ਟੇਬਲ ਵਧਾ ਦਿੰਦੇ, ਇੱਕ ਰਜਾਈ ਵਧਾ ਦਿੰਦੇ ਆ ਜੀ, ਠੀਕ ਹੈ ਜੀ।
ਹਾਂ ਹਾਂ ਅੱਛਾ ਜੀ, ਠੀਕ ਹੈ ਠੀਕ ਹੈ, ਮਤਲਬ ਚੀਜ਼ਾਂ ਵੱਧ ਜਾਂਦੀਆਂ ਉਸ 'ਚ।
ਹਾਂ, ਇਸ ਤੋਂ ਇਲਾਵਾ ਜੀ ਆਪਾਂ ਜਿੱਦਾਂ ਹੈਗਾ ਵੀ ਹੁਣ ਜਿਹੜਾ ਪੰਦਰਾਂ ਦਿਨ ਲਈ ਆਪਣੇ ਕੋਲ ਆਫਰ ਲੱਗੀ ਹੋਈ ਹੈ, ਪੰਦਰਾਂ ਦਿਨ ਵਿੱਚ ਜਿਹੜਾ ਸ਼ਾਪ ਸਾਡੇ ਕੋਲ ਸ਼ਾਪਿੰਗ ਕਰਦਾ ਹੈ, ਹਨਾ, ਕੋਈ ਵੀ ਕਸਟਮਰ ਆਉਂਦਾ ਹੈ, ਦੂਰੋਂ ਆਉਂਦਾ, ਨੇੜਿਓਂ ਆਉਂਦਾ ਹੈ, ਠੀਕ ਹੈ, ਉਹਦੇ ਲਈ ਆਪਾਂ ਐਫ ਓ ਆਰ ਫ੍ਰੀ ਰੱਖੀ ਹੋਈ ਹੈ ਜੀ।
ਹੂੰ ਜੀ ਜੀ ਐਫ ਓ ਆਰ ਮਤਲਬ ਕੀ ਹੋ ਗਿਆ ਭਾਜੀ?
ਐਫ ਓ ਆਰ ਜੀ ਕੋਈ ਵੀ ਸਮਾਨ ਲੈਂਦਾ ਉਹਦੀ ਡਿਲੀਵਰੀ ਆਪਾਂ ਦੇਵਾਂਗੇ, ਡਿਲੀਵਰੀ ਆਪਾਂ ਦੇਵਾਂਗੇ ਉਹਦੀ।
ਅੱਛਾ, ਡਿਲੀਵਰੀ ਫ੍ਰੀ ਦਿਆਂਗੇ ਜੀ। ਕਿਆ ਬਾਤ ਹੈ ਜੀ।
ਇਸ ਤੋਂ ਇਲਾਵਾ ਆਪਣੇ ਕੋਲੇ ਬਹੁਤ ਸਾਰੀ ਮੰਦਰ ਦੀ ਵੈਰਾਈਟੀ ਹੈ, ਜਿੱਦਾਂ ਡਰੈਸਿੰਗ ਟੇਬਲ ਆ ਜੀ, ਸੈਂਟਰ ਟੇਬਲ ਆ, ਸੋਫਾ ਕਮ ਬੈੱਡ ਹੈ ਜੀ, ਠੀਕ ਹੈ ਜੀ, ਦੀਵਾਨ ਬੈੱਡ ਹੈ ਚਾਰ ਛੇ ਦਾ, ਤਿੰਨ ਛੇ ਦਾ, ਸਾਢੇ ਤਿੰਨ ਛੇ ਦਾ, ਜਿੱਦਾਂ ਵੀ ਮਤਲਬ ਵੀ ਤੁਸੀਂ ਤਿਆਰ ਕਰਾਉਣਾ ਤਿਆਰ ਵੀ ਕਰਾ ਸਕਦੇ ਹੋ, ਕੁਛ ਵੀ ਤਿਆਰ ਕਰਾਉਣਾ ਹੈ, ਕੁਛ ਵੀ ਤੁਸੀਂ ਆਰਡਰ ਦਿੰਦੇ ਹੋ, ਚਾਹੇ ਇੱਕ ਆਈਟਮ ਦਿੰਦੇ ਹੋ, ਚਾਹੇ ਪੰਜ ਆਈਟਮ ਦਿੰਦੇ ਹੋ, ਸਿਰਫ ਦੋ ਦਿਨ ਵਿੱਚ ਡਿਲੀਵਰੀ ਦੇਵਾਂਗੇ ਜੀ।
ਹੂੰ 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 ਅੱਛਾ, ਭਾਵੇਂ ਚਾਰ ਆਈਟਮਾਂ ਛੇ ਆਈਟਮਾਂ ਦਿਓ, ਦੋ ਦਿਨ 'ਚ ਹੀ ਹੈ।
ਹਾਂ, ਸਿਰਫ ਦੋ ਦਿਨ ਵਿੱਚ ਡਿਲੀਵਰੀ ਦੇਵਾਂਗੇ, ਠੀਕ ਹੈ ਜੀ।
ਵਾਹ ਜੀ ਵਾਹ।
ਔਰ ਆਪਣਾ ਜਿਹੜਾ ਐਡਰੈਸ ਆ, ਪ੍ਰੋਪਰ ਐਡਰੈਸ ਕਈ ਵਾਰ ਕਸਟਮਰ ਨੂੰ ਨਹੀਂ ਪਤਾ ਲੱਗਦਾ ਹੈਗਾ, ਜੋ ਤੁਸੀਂ ਰਾਜਪੁਰ ਤੋਂ ਲੁਧਿਆਣੇ ਨੂੰ ਜਾਂਦੇ ਹੋ ਜੀ, ਨੀਅਰ ਜਸ਼ਨ ਹੋਟਲ ਕੋਲੇ ਹੈ ਜੀ ਆਪਣਾ ਜਿਹੜਾ ਸ਼ਾਪ ਦਾ ਐਡਰੈਸ ਹੈ, ਠੀਕ ਹੈ।
ਹੂੰ ਹੂੰ
ਔਰ ਮੋਬਾਈਲ ਨੰਬਰ ਹੈ ਸਤੱਤਰ ਡਬਲ ਜ਼ੀਰੋ ਡਬਲ ਜ਼ੀਰੋ ਪੱਚੀ ਜ਼ੀਰੋ ਤਿੰਨ, ਦੂਸਰਾ ਨੰਬਰ ਹੈ ਅਠਾਨਵੇਂ ਸੱਤ ਸੌ ਛੱਬੀ ਤੇਤੀ ਅੱਠ ਸੌ ਇਕਾਨਵੇਂ। ਇਹ ਆਫਰ ਲੱਗੀ ਹੈ ਸਿਰਫ ਵਿਸਾਖੀ ਤੇ ਪੰਦਰਾਂ ਦਿਨ ਲਈ।
ਸੋ ਰਾਜਪੁਰ ਵਾਲੇ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਸ਼ੇਅਰ ਦੇ ਨਾਲ ਬਹੁਤ ਜਣਿਆਂ ਦਾ ਫਾਇਦਾ ਹੋਊਗਾ। ਇਸ ਤਿਉਹਾਰ ਦੇ ਮੌਕੇ ਦੇ ਉੱਤੇ ਜਿਹੜੀ ਇਹ ਭਾਈ ਉਹਨਾਂ ਨੇ ਆਫਰ ਲਾਈ ਹੈ, ਉਹ ਸਾਰੇ ਲੋਕਾਂ ਤੱਕ ਪਹੁੰਚ ਸਕੇ ਤੇ ਲੋਕਾਂ ਦੇ ਬਹੁਤ ਸਾਰੇ ਪੈਸੇ ਵੀ ਬਚ ਸਕਣ ਜੀ।
ਇਹ ਸਿਰਫ ਲੋਕਾਂ ਦੀ ਡਿਮਾਂਡ ਤੇ ਲਾਈ ਜਾਂਦੀ ਹੈ, ਸਾਨੂੰ ਫੋਨ ਆਉਂਦੇ ਨੇ ਵੀ ਹਾਂਜੀ ਤੁਸੀਂ ਕਦੋਂ ਆਫਰ ਲਾਓਗੇ, ਵਿਸਾਖੀ ਤੇ ਕੋਈ ਆਫਰ ਨਹੀਂ ਲਾਈ, ਤਾਂ ਕਰਕੇ ਸਾਨੂੰ ਆਫਰ ਲਾਣੀ ਪੈਂਦੀ ਹੈ।
ਹੂੰ
ਹੁਣ ਉਸ ਤੋਂ ਬਾਅਦ ਇਹ ਆਫਰ ਦੀਵਾਲੀ ਤੋਂ ਪਹਿਲੇ ਨਹੀਂ ਲੱਗੇਗੀ,
ਜੀ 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 ਤੇ ਇਹ ਆਫਰ ਰਹਿਣੀ ਹੈ ਜੀ ਇੱਕ ਮਈ ਤੱਕ ਜੀ।
ਇੱਕ ਮਈ ਤੱਕ ਆਫਰ ਰਹੇਗੀ, ਉਸ ਤੋਂ ਬਾਅਦ ਮਈ ਤੋਂ ਬਾਅਦ ਫਿਰ ਕੂਲਰਾਂ ਦੀ ਆਫਰ ਸ਼ੁਰੂ ਹੋਏਗੀ ਜੀ।